ਹੁਣ ਤੇ ਗੁਜ਼ਾਰਾ ਵੀ ਹੋ ਜੂ। ਅਚਾਰ ਅੱਜ ਪਾ ਲੈਨੀ, ਅਚਾਰ ਕੱਲ੍ਹ ਨੂੰ ਪਾ ਲੈਨੀ। ਹੁਣ ਤੇ ਦੋ ਦਿਨ ਲੰਘ ਵੀ ਜਾਣਗੇ। ਉਹ ਵੀ ਦੱਸ ਮੈਨੂੰ ਲੋਕਾਂ ਦੀਆਂ ਚੋਰੀਆਂ ਕਰਨ ਲਾਈਆਂ ਵਾ। ਸਿਆਣਾ ਬਿਆਣਾ ਤੂੰ ਹੈਗਾ ਵਾ, ਪਹਿਲਾਂ ਤੂੰ ਘਰੇ ਸੌਦਾ ਲਿਆ, ਫਿਰ ਤੂੰ ਬੰਦੇ ਲਾ, ਹੈਂ, ਵਿੱਚੇ ਮੇਰਾ ਵਾਂਢਾ ਵੀ ਰਹਿ ਗਿਆ। ਮੈਨੂੰ ਕੀ ਪਤਾ ਵੀ ਆਹ ਵੀ ਕੰਮ ਇਹਨੇ ਕਰਾਉਣੇ ਆ। ਬੰਦਾ ਸੌਦਾ ਲਿਆ ਕੇ ਸੁੱਟਦਾ ਵਾ। ਜੇ ਹੁਣ ਪਤਾ ਲੱਗ ਗਿਆ, ਚੱਲ ਹੁਣ ਤੇ ਕਿਸੇ ਨੇ ਨਹੀਂ ਵੇਖਿਆ, ਇਹ ਪਤਾ ਕਿੱਥੋਂ ਲੱਗਣਾ ਉਹਨਾਂ ਨੂੰ? ਸੁਪਨਾ ਆਉਣਾ ਵਾ ਵੀ ਮੈਂ ਗੰਢੇ ਫੜੇ, ਐਵੇਂ ਆਪਣੇ ਮੂੰਹੋਂ ਹੀ ਨਾਂ ਲਈ ਜਾਂਦੀ, ਕੋਈ ਸੁਣ ਲੂਗਾ। ਕੰਧਾਂ ਦੇ ਵੀ ਕੰਨ ਹੁੰਦੇ। ਤੇ ਕਰਦ ਕਿੱਥੇ ਰੱਖ ਲਈ ਮੈਂ? ਲਿਆਵਾਂ ਇਹਨੂੰ ਚੀਰਾਂ ਤੇ ਸਹੀ। ਆਹ ਤੇ ਬਾਹਲਾ ਹੀ ਗੰਦਾ ਜਿਹਾ ਗੰਢਾ ਦਿੱਤਾ ਸੀ, ਦੱਸ, ਨਾ ਹੀ ਕੀਤਾ ਇਹਦਾ ਵੀ। ਇਹ ਵਿੱਚ ਪਾਈ ਤੁਰੀ ਜਾਂਦੇ ਰਹਿੰਦੇ ਆ, ਉਹਨਾਂ ਕਿਹੜਾ ਚੱਲ ਵੇਖਿਆ।
ਦੀਦੀ, ਕੀ ਕਰੀ ਜਾਂਦੇ?
ਕੁਛ ਨਹੀਂ, ਆ ਜਾ, ਆ ਜਾ, ਮੈਂ ਤੇ ਚੀਰਨ ਡਈ ਸਬਜ਼ੀ, ਮੈਂ ਕਿਹਾ ਧਰ ਲਾਂ।
ਅੱਛਾ।
ਹਾਂ।
ਧਰੀ ਨਹੀਂ ਅਜੇ? ਉਦੋਂ ਦੇ ਗੰਢੇ ਲਿਆਂਦੇ ਸੀ।
ਨਾ, ਮੈਂ ਗੰਢੇ ਚੀਰਨ ਹੀ ਡਈ ਅਜੇ।
ਅੱਛਾ।
ਹਾਂ।
ਤੂੰ ਤੇ ਮੇਰੇ ਕੋਲ ਅਚਾਰ ਹੀ ਲਿਆਂਦੇ ਤੇ ਗੰਢੇ ਤੇ ਵਾਹਵਾ ਹੀ ਆ।
ਆਹੋ, ਉਹ ਨਾ ਮੈਂ ਛਿੱਕੂ ਜਿਹਾ ਝਾੜਿਆ।
ਅੱਛਾ।
ਤੇ ਨਿਕਲ ਆਏ ਵਿੱਚੋਂ, ਤਿੰਨ ਕੁ ਹੋਰ ਨਿਕਲ ਆਏ ਤੇ ਮੈਂ ਕਿਹਾ ਚੱਲ ਇਹ ਵੀ ਧਰ ਹੀ ਲੈਨੀ ਆ, ਹੁਣ ਫਿਰ ਪਾ ਲੈਨੀ ਆ। ਮੈਨੂੰ ਪਤਾ ਫਿਰ ਮੈਂ ਜਾਣਾ ਨਹੀਂ, ਜੇ ਨਿਕਲਦੇ ਤੇ ਮੈਂ ਪਹਿਲਾਂ ਹੀ ਤੇਰੇ ਲਈ ਜਾਣਾ ਹੀ ਨਹੀਂ ਸੀਗਾ ਲੈਣ। ਉਹ ਬਾਅਦ ਚ ਹੀ ਆ ਕੇ ਵੇਖਿਆ ਛਿੱਕੂ ਜਿਹਾ ਤੇ ਉਹ
ਤੇ ਦੀਦੀ, ਸਾਡੇ ਗੰਢੇ ਮੁੱਕ ਜਾਂਦੇ, ਸਾਡੇ ਗੰਢੇ ਮੋੜ ਦਿੰਦੇ।
ਮੈਂ ਗੰਢੇ ਹੁਣ ਤੈਨੂੰ ਮੈਂ ਪਤਾ ਵੀ ਹੁਣ ਉੱਪਰ ਲਿਆਊ ਕੱਲ੍ਹ ਨੂੰ ਸ਼ਾਮ ਨੂੰ, ਕੱਲ੍ਹ ਨੂੰ ਸ਼ਾਮ ਨੂੰ ਤੇ ਮੈਂ ਤੇਰੇ ਚਾਰ ਗੰਢੇ ਜ਼ਰੂਰ ਤੇਰੇ ਅਚਾਰ ਦੇ ਆਊਂਗੀ। ਚਾਰ ਹੀ ਲਿਆਂਦੇ ਸੀ।
ਹਾਂ, ਦੋ ਗੰਢੇ ਦੇ ਦਿੰਦੀ ਤੇ ਵਧੀਆ ਗੱਲ ਸੀ ਤੇਰੇ ਵਾਸਤੇ।
ਹਾਏ, ਤੈਨੂੰ ਮਸਾਂ ਹੀ ਗੁਜ਼ਾਰਾ।
ਲੜ ਪਈ ਮੇਰੇ ਨਾਲ ਨੀ ਮੇਰੀ ਦਰਾਣੀ ਜਠਾਣੀ ਜਿਹੜੀ ਵੀ ਜੋ ਵੀ ਹੈਗੀ, ਲੜ ਪਈ।
ਹਾਏ, ਕਿਉਂ ਨੀ ਤੇਰਾ ਨੀ ਘਰ ਵਿੱਚ ਹਿੱਸਾ ਹੈਗਾ?
ਨਹੀਂ, ਹਿੱਸਾ ਤੇ ਹੈਗਾ ਹੀ ਨਹੀਂ ਭੈਣਾ। ਮੈਂ ਤੇ ਤੈਨੂੰ ਗੰਢੇ ਦੇ ਕੇ ਤੇ ਆਪਣੇ ਵੀ ਚਾਰ ਰੱਖ ਲਏ, ਤੇ ਉਹ ਤੇ ਉੱਥੋਂ ਪਤਾ ਨਹੀਂ ਗੰਢੇ ਕੌਣ ਲੈ ਗਿਆ ਚੁੱਕ ਕੇ।
ਓ ਹਾਏ।
ਤੇ ਲਾਉਂਦੀ ਤੇਰਾ ਨਾਂ।
ਤੇ ਹਾਏ ਹਾਏ, ਨਾ ਨੀ ਭੈਣਾ, ਹੁਣ ਤੂੰ ਵੀ ਵੇਖ ਕੇ ਆਖੇਂਗੀ, ਆ ਵੇਖ ਲੈ ਇਹਨਾਂ ਚ ਗੰਢਾ ਪਛਾਣ ਲੈ ਜੇ ਕੋਈ ਤੇਰਾ ਲੱਗਦਾ ਤੇ।
ਲੜੀ ਨਾ
ਮੈਂ ਤੇ ਕੋਈ ਵੀ ਨਹੀਂ ਘਰੇ, ਮੈਂ ਤੇ ਆਖੀ ਨਾ ਵੇਲਾ, ਗੰਢਿਆਂ ਦੇ ਕਿਤੇ ਨਾ ਗੰਢਿਆਂ ਵਰਗੇ ਗੰਢੇ ਹੁੰਦੇ, ਤੈਨੂੰ ਪਤਾ।
ਆਹੋ ਕਿ ਆਹੋ।
ਆਹੋ, ਵੇਖ ਲੈ।
ਨੀ ਭੈਣੇ, ਦੋ ਦੇ ਦੇ, ਮੇਰੇ ਘਰੇ ਲੜਾਈ ਪਈ, ਤੈਨੂੰ ਕੀ ਦੱਸਾਂ ਹੁਣ ਮੈਂ।
ਹਾਏ।
ਨੀ ਦੋ ਦੇ ਦੇ ਨੀ, ਮੈਂ ਨਹੀਂ ਆਂਦੀ ਨੀ, ਮੈਨੂੰ ਛੱਡਣਾ ਨਹੀਂ, ਉਹਨੇ ਆਖਣਾ ਸਾਰੇ ਗੰਢੇ ਚੁਕਾ
ਮੈਂ ਤੇ ਤੈਨੂੰ ਪਤਾ ਸਬਜ਼ੀ ਧਰਨੀ ਆ ਤੇ ਮੈਨੂੰ ਤੈਨੂੰ ਪਤਾ ਵੀ ਉੱਤੋਂ ਕਵੇਲਾ ਵੀ ਹੋ ਗਿਆ। ਜੇ ਤੇ ਤੂੰ ਪਹਿਲਾਂ ਹੀ ਮੈਨੂੰ ਜਵਾਬ ਦੇ ਦਿੰਦੀ, ਮੈਂ ਹੋਰ ਕਿਸੇ ਘਰ ਲੈ ਜਾਂਦੀ। ਹੁਣ ਅੱਧਾ ਘੰਟਾ ਤੇਰੇ ਘਰੇ ਬਰਬਾਦ ਕਰਕੇ।
ਜਵਾਬ ਦੀ ਤੇ ਕਿਹੜੀ ਗੱਲ ਏ?
ਹਾਏ।
ਤੇ ਦੀਦੀ, ਇੱਕ ਗੱਲ ਪੁੱਛਾਂ ਤੈਨੂੰ?
ਹਾਂ, ਪੁੱਛ, ਆ ਤੇ ਤੁਹਾਡੇ ਘਰੋਂ ਹੀ ਆਇਆ ਵਾ।
ਹਾਂ, ਇਹ ਤੇ ਮੈਂ ਤੈਨੂੰ ਆਪਣੇ ਹੱਥੀਂ ਦਿੱਤਾ ਸੀ। ਆਹ ਤੇ ਅਚਾਰ ਮੈਂ ਹੱਥੀਂ ਦਿੱਤੇ, ਆਹ ਗੰਢੇ ਮੈਨੂੰ ਇੰਜ ਲੱਗਦੇ ਵੀ ਜਿਵੇਂ ਇਹੋ ਗੰਢੇ ਸੀ ਜਿਹੜੇ ਮੈਂ ਰੱਖ ਕੇ ਆਈ ਹਾਂ ਉੱਥੇ। ਤੇ ਤੂੰ ਨਾ ਲੜਾਈ ਨਾ ਪਾਈਂ ਨੀ, ਪੁੱਠੀ ਨਾ ਪਾਈਂ ਭੈਣੇ। ਇੱਕ ਗੱਲ ਸੁਣ ਮੇਰੀ, ਰੱਬ ਦੇ ਘਰੇ ਜਾਨੀ ਆ ਨਾ, ਹਾਂ। ਝੂਠ ਨਾ ਮਾਰ।
ਆਹੋ।
ਦੱਸ ਦੇ, ਕਿਤੇ ਗੰਢੇ ਦੁਬਾਰਾ ਤੇ ਨਹੀਂ ਲੈ ਆਈ ਕਿਤੇ ਫੜ ਕੇ?
ਓ ਹਾਏ ਨੀ, ਆਹ ਤੂੰ ਕੀ ਕਹਿ ਤਾ?
ਨੀ ਭੈਣਾ।
ਮੈਂ ਤੇ ਤੈਨੂੰ ਜੇ ਲਿਆਉਣੇ ਸੀ ਤੇ ਮੈਂ ਪਹਿਲਾਂ ਹੀ ਨਾ ਤੈਨੂੰ ਬਿਨ ਪੁੱਛੇ ਤੋਂ ਗੰਢੇ ਲੈ ਆਉਂਦੀ।
ਤੂੰ ਗਲ ਨਾ ਪੈ, ਜੇ ਲਿਆਂਦੇ ਦੱਸ ਦੇ, ਨਹੀਂ ਲਿਆਂਦੇ ਕੁਛ ਨਹੀਂ ਆਂਦੀ ਮੈਂ ਤੈਨੂੰ।
ਨੀ ਨਹੀਂ ਨੀ ਭੈਣਾ, ਨੀ ਮੈਨੂੰ ਕੀ ਪਤਾ ਸੀ। ਨੀ ਮੈਂ ਚੀਕੂ ਕਿਤੇ ਪਹਿਲਾਂ ਝਾੜ ਲੈਂਦੀ, ਆ ਗੰਢੇ ਤੇ ਮੇਰੇ ਪਹਿਲਾਂ ਹੀ ਨਿਕਲ ਆਏ।
ਹੈਂ? ਨੀ ਮੈਨੂੰ ਤੇ ਇੰਜ ਲੱਗਦਾ ਜਿਵੇਂ ਪਛਾਣੇ ਪਛਾਣੇ ਜੇ ਗੰਢੇ ਲੱਗਣ ਡਏ।
ਹੋ ਨੀ, ਗੰਢਿਆਂ ਵਰਗੇ ਗੰਢੇ ਹੁੰਦੇ ਆ, ਜਾ ਨੀ ਭੈਣਾ, ਮੈਂ ਤੇ ਕਿੱਥੋਂ ਤੇਰੇ ਚ ਗੰਢੇ ਲੈ ਆਂਦੀ। ਮੈਂ ਤੇ ਸ਼ਾਮਾਂ ਨੂੰ ਤੇਰੇ ਘਰੇ ਆਪ ਦੇ ਆਊਂ, ਗਾਂਹ ਨੀ ਮੈਂ ਚੀਜ਼ ਤੇਰੇ ਘਰੋਂ ਉਧਾਰੀ ਲੈਂਦੀ। ਭੈਣਾ, ਗੰਢਿਆਂ ਵਰਗੇ ਤੇ ਗੰਢੇ ਹੁੰਦੇ, ਤੂੰ ਕੀ ਕਰੀ ਜਾਨੀ ਏ? ਪਹਿਲਾਂ ਤੇ ਦੇਣ ਲੱਗੀ ਨੇ 36 ਗੱਲਾਂ ਕਰਤੀਆਂ ਤੇ ਹੁਣ ਮਗਰੇ ਹੀ ਭੱਜ ਆਈ।
ਮੈਂ ਸਾਹਮਣੇ ਰੱਖ ਕੇ ਬਹਿ ਗਈ ਕਮਲੀ, ਇਹਨੇ ਮਗਰੇ ਆ ਜਾਣਾ ਸੀ।
ਨਹੀਂ ਚੱਲ ਨੀ ਭੈਣੇ, ਤੂੰ ਉਧਾਰੇ ਦੇ ਦੇ, ਚੱਲ ਉਧਾਰੇ ਦੇ ਦੇ, ਮੈਂ ਨਾ ਸ਼ਾਮਾਂ ਨੂੰ ਤੈਨੂੰ ਮੋੜ ਜੂ ਤੇਰੇ ਗੰਢੇ। ਇੰਜ ਕਰ ਫਿਰ ਦੋ ਤੇ ਦੇ, ਉਹਦਾ ਤੇ ਸਿਆਪਾ ਕਰ ਜਿਹੜੀ ਮੇਰੇ ਗਲ ਪੈਣ ਡਈ ਆ।
ਆ ਹੈ ਨੀ, ਆ ਤੁਸੀਂ ਕਿਵੇਂ ਦਾ ਕਰਦੀਆਂ, ਉਧਾਰ ਸੁਧਾਰ ਤੇ ਲਈਦਾ, ਹੋਰ ਘਰ ਨਹੀਂ ਓਦਾਂ ਏਦਾਂ ਕਰਦੇ ਆ। ਫਿਰ ਜਿਹੜੇ ਮੈਂ ਤੇਰੇ ਕੋਲ ਲਿਆਂਦਾ, ਇੱਕ ਤੇ ਤੇਰਾ ਪੁੰਗਰਿਆ ਜਿਹਾ ਈ, ਇੱਕ ਆ, ਤੇ ਸਿਰਫ ਤੇਰੇ ਦੋ ਰਹਿ ਗਏ ਗੰਢੇ ਹੁਣ।
ਨਹੀਂ, ਆ ਨੀ ਮੇਰਾ ਗੰਢਾ ਭੈਣਾ, ਉਹ ਪਰਲਾ ਵਾ ਮੇਰਾ ਗੰਢਾ।
ਨੀ, ਤੂੰ ਏਦਾਂ ਦੇ ਦਿੱਤੇ ਸੀ ਭੈਣਾ, ਨਿੱਕੇ ਨਿੱਕੇ ਜਿਹੇ ਗਲੇ ਗਲੇ ਜਿਹੇ ਗੰਢੇ।
ਤੂੰ ਜ਼ਿਆਦਾ ਨਿੱਕੇ ਜਿਹੇ ਫੜਾਈ ਜਾਨੀ ਮੈਨੂੰ। ਚੱਲ ਚੰਗਾ ਫਿਰ, ਦੂਜੇ ਵੀ ਦੋ ਸ਼ਾਮਾਂ ਤੱਕ ਮੋੜ ਦੀਂ, ਚੰਗਾ।
ਹਾਂ, ਨੀ ਜੇ ਤੇ ਤੂੰ ਏਦਾਂ ਹੀ ਗੰਢੇ ਲੈਣ ਹੀ ਆਉਣਾ ਸੀ ਤੇ ਮੇਰਾ ਅੱਧਾ ਘੰਟਾ ਐਵੇਂ ਬਰਬਾਦ ਕੀਤਾ। ਮੈਨੂੰ ਕੀ ਪਤਾ ਸੀ, ਮੈਂ ਉਹੀ ਸਬਜ਼ੀ ਧਰ ਲੈਂਦੀ। ਨੀ ਮੈਨੂੰ ਕੀ ਪਤਾ ਸੀ ਇਹਨੇ ਕਿਤੇ ਮਗਰੇ ਭੱਜੀ ਆਉਣਾ ਸ਼ਲੂਟੋ ਜਿਹੀ ਨੇ। ਮੈਂ ਆਹੀ ਪਾਸੇ ਗੰਢੇ ਰੱਖ ਲੈਂਦੀ। ਆਂਹਦੀ ਜਾਣੇ ਪਛਾਣੇ ਲੱਗਦੇ। ਆਹੋ, ਚੀਜ਼ ਜ਼ਿਆਦੀ ਹੋਵੇ ਤੇ ਫਿਰ ਤੇ ਪਤਾ ਵੀ ਨਾ ਲੱਗੇ। ਗੰਢੇ ਤੇ ਇਹੀ ਨਖੱਤੇ ਚਾਰ ਸੀ, ਜਿਹੜੀ ਮੈਂ ਮਾੜੀ ਕਿਸਮਤ ਨੂੰ ਚੁੱਕ ਲਿਆਂਦੇ। ਪੈ ਗਿਆ ਪੰਗਾ, ਸਾਰੇ ਪਾਸਿਓਂ ਮਾਰੀ ਗਈ ਹੈ। ਹੁਣ ਮਨਾ, ਹੁਣ ਚੀਰ ਤੇ ਸਹੀ, ਜੋ ਬਣੂ ਵੇਖੀ ਜਾਊਗੀ। ਤੂੰ ਹੀ ਉਦੋਂ ਦੋ ਪਾਸੇ ਰੱਖ ਲੈ ਤੇ ਸਾਹਮਣੇ ਰੱਖ ਕੇ ਬਹਿ ਗਈ।
ਗੰਢੇ ਤਾਂ ਦੀਦੀ ਨੇ ਚੁੱਕ ਲਏ, ਗੰਢੇ ਤਾਂ ਮੈਂ ਪਛਾਣ ਲਏ। ਹੁਣ ਮੈਂ ਦੱਸਾਂ ਕਿ ਨਾ ਦੱਸਾਂ? ਜੇ ਮੈਂ ਦੱਸਤਾ, ਲੜਾਈ ਜ਼ਿਆਦਾ ਵੱਧ ਜਾਣੀ ਆ। ਤੇ ਇੰਜ ਕਰਦੀ ਆ, ਝੂਠ ਹੀ ਬੋਲ ਦੇਣੀ, ਦੀਦੀ ਨੂੰ ਆਖੂੰਗੀ ਕਿ ਨਹੀਂ, ਉਹਨੇ ਤੇ ਨਹੀਂ ਗੰਢੇ ਖੜੇ, ਆਪੇ ਹੋਰ ਕਿਸੇ ਦਾ ਨਾਂ ਲਾ ਲਊਗੀ। ਹੁਣ ਕੀ ਕਰਾਂ? ਤੁਹਾਨੂੰ ਪਤਾ ਆਂਢ ਗੁਆਂਢ ਦਾ ਤੇ ਕੰਮ ਆ, ਲੋੜ ਤੇ ਪਈ ਰਹਿੰਦੀ ਆਂਢੀ ਗੁਆਂਢੀ ਦੀ। ਤੇ ਜੇ ਮੈਂ ਦੱਸਤਾ ਤੇ ਲੜਾਈ ਜ਼ਿਆਦਾ ਵੱਧ ਜਾਣੀ। ਇੰਜ ਕਰਦੀ ਆ, ਦੀਦੀ ਗਾੜੀ ਮੁੱਕਰ ਹੀ ਜਾਂਦੀ ਆ, ਆਖ ਦਿੰਦੀ ਆ ਕਿ ਨਹੀਂ, ਉਹਨੇ ਖੜੇ ਨਹੀਂ, ਸਾਫ਼ ਹੀ ਮੁੱਕਰ ਜਾਂਦੀ ਆ, ਉਹਨੇ ਕਿਹੜਾ ਮੈਨੂੰ ਵੇਖਿਆ।
ਹਾਂ, ਆ ਗਈ ਦੀਦੀ। ਇੰਨਾ ਚਿਰ ਲਾਇਆ ਈ ਇੱਥੇ?
ਲੈ ਦੀਦੀ ਚੇਅਰ।
ਹਾਂ।
ਆ ਵੇਖ ਨਾ ਵੀ ਉਹਨੇ ਨਹੀਂ ਗੰਢੇ ਖੜੇ। ਐਵੇਂ ਨਹੀਂ ਕਿਸੇ ਦਾ ਨਾਂ ਲਾਈਦਾ ਹੁੰਦਾ ਬਿਨਾਂ ਗੱਲ ਤੋਂ, ਜਦੋਂ ਕਿਸੇ ਨੂੰ ਵੇਖਿਆ ਨਾ ਹੋਵੇ ਨਾ।
ਹਾਂ, ਤੂੰ ਭਾਵੇਂ ਪਰਦਾ ਪਾ ਚੋਰੀ ਤੇ, ਭਾਵੇਂ ਜੋ ਮਰਜ਼ੀ ਕਰ, ਮੈਂ 100% ਇਹ ਗੱਲ ਕਹਿਨੀ ਵੀ ਗੰਢੇ ਉਹ ਚੁੱਕ ਕੇ ਲੈ ਗਈ।
ਨਹੀਂ ਦੀਦੀ, ਐਵੇਂ ਨਹੀਂ ਕਿਸੇ ਦਾ ਨਾਂ ਲਾਈਦਾ ਹੁੰਦਾ।
ਪਹਿਲਾਂ ਮੈਨੂੰ ਤੂੰ ਦੱਸ ਵੱਡੀਏ ਸਿਆਣੀਏ, ਬਹੁਤੀਏ ਚਾਤਰੇ, ਗੰਢੇ ਤੇ ਤੇਰੇ ਕੋਲ ਦੋ ਲੈ ਗਈ ਤੇ ਤੂੰ ਫਿਰ ਦੋ ਉਹਦੇ ਕੋਲ ਫੜ ਵੀ ਨਹੀਂ ਆਈ? ਐਡੀ ਛੇਤੀ ਕਿਹਨੇ ਟਰੱਕ ਗੰਢਿਆਂ ਦਾ ਘਰ ਲਵਾ ਲਿਆ?
ਨਹੀਂ ਦੀਦੀ, ਉਹਦੇ ਛਿੱਕੂ ਚ ਗੰਢੇ ਨਿਕਲ ਆਏ ਸੀ। ਉਹਨੇ ਕਿਤੇ ਛਿੱਕੂ ਛਾਕੂ ਝਾੜਿਆ ਹੋਊਗਾ ਤੇ ਨਿਕਲ ਆਏ ਦੋ ਗੰਢੇ।
ਬਣਾਉਂਦੀ ਆ ਨੀ ਤੈਨੂੰ ਬੇਵਕੂਫ ਬਣਾਉਂਦੀ ਨੀ, ਬੇਵਕੂਫ ਬਣਾਉਂਦੀ ਤੈਨੂੰ। ਕੀ ਤੈਨੂੰ ਹੋ ਗਿਆ ਪ੍ਰੀਤ? ਸਿਆਣੀ ਬਣ, ਸਿਆਣੀ।
ਦੀਦੀ,
ਘਰ ਸਭ ਨੂੰ ਪਿਆਰੇ ਹੁੰਦੇ, ਤੈਨੂੰ ਨਹੀਂ ਆਪਣਾ ਘਰ ਪਿਆਰਾ?
ਦੀਦੀ, ਹੁਣ ਦੋ ਗੰਢੇ ਬਦਲੇ ਕੀ ਐਵੇਂ ਗੁਆਂਢੀਆਂ ਨਾਲ ਲੜਦੇ ਫਿਰਨਾ, ਦੱਸ।
ਉਹਨੇ ਉਹਦੇ ਕੋਲ ਗੰਢਾ ਕੋਈ ਨਹੀਂ ਸੀਗਾ।
ਤੇ ਨਾਲੇ ਜਦੋਂ ਆਪਾਂ ਵੇਖਿਆ ਦੀਦੀ, ਜਦੋਂ ਆਪਾਂ ਕਿਸੇ ਨੂੰ ਵੇਖਿਆ ਨਾ ਹੋਵੇ, ਕਿਸੇ ਦਾ ਨਾਂ ਨਹੀਂ ਲਾਈਦਾ।
ਨਹੀਂ, ਤੂੰ ਹੁਣ ਗਈ, ਘਰੇ ਗੰਢੇ ਨਹੀਂ ਸੀਗੇ?
ਹੈ, ਤੈਨੂੰ ਦੱਸਾਂ ਤੇ ਡਈ, ਉਹ ਆਂਹਦੀ ਮੈਂ ਛਿੱਕੂ ਝਾੜ ਲਿਆ, ਦੋ ਗੰਢੇ ਨਿਕਲ ਆਏ ਮੇਰੇ।
ਵੇਖਿਆ, ਝੂਠ ਮਾਰਦੀ ਆ, ਕੋਈ ਛਿੱਕੂ ਨਹੀਂ ਝਾੜਿਆ, ਇੱਥੋਂ ਚੁੱਕ ਕੇ ਲੈ ਗਈ ਆ। ਤੂੰ ਉਹਨੂੰ ਇੱਕ ਗੱਲ ਤੇ ਕਹਿੰਦੀ। ਮੇਰੀ ਸੁਣ ਗੱਲ, ਜਦੋਂ ਪਹਿਲਾਂ ਘਰੇ ਛਿੱਕੂ ਵੇਖ ਕੇ ਹੀ ਆਈ ਹੋਊਗੀ ਨਾ, ਫਿਰ ਛਿੱਕੂ ਜਾ ਕੇ ਝਾੜ ਲਿਆ, ਫਿਰ ਗੰਢੇ ਵੀ ਨਿਕਲ ਆਏ। ਪਰ ਪ੍ਰੀਤ, ਤੇਰਾ ਦਿਮਾਗ ਨਹੀਂ ਕੰਮ ਕਰਦਾ? ਪੜ੍ਹੀ ਲਿਖੀ ਆ ਤੂੰ।
ਦੀਦੀ, ਦਿਮਾਗ ਦਿਮਾਗ ਤੇ ਮੇਰਾ ਕੰਮ ਕਰਦਾ ਵਾ।
ਮੇਰੇ ਨਾਲੋਂ ਤਾਂ ਜ਼ਿਆਦਾ ਹੀ ਪੜ੍ਹੀ ਆ।
ਅਗਲੀ ਰੱਬ ਦੇ ਘਰੇ ਜਾਂਦੀ ਆ, ਰੱਬ ਨੂੰ ਮੰਨਦੀ, ਝੂਠ ਥੋੜੀ ਮਾਰਦੀ ਆ।
ਰੱਬ ਵੀ ਅੱਜ ਕੱਲ੍ਹ ਵੇਚ ਖਾਧੇ ਲੋਕਾਂ ਨੇ, ਰੱਬ ਰੁੱਬ ਕਿੱਥੇ ਰਹਿ ਗਏ ਆ?
ਦੀਦੀ, ਜਿੱਥੋਂ ਤੱਕ ਮੇਰੀ ਸੋਚ ਆ ਨਾ, ਮੇਰਾ ਦਿਮਾਗ ਆ, ਉਹਨੇ ਨਹੀਂ ਗੰਢੇ ਚੁੱਕੇ, ਅੱਗੇ ਤੁਹਾਡੀ ਮਰਜ਼ੀ ਆ।
ਜਾ ਜਾ, ਤੂੰ ਥੋੜੀ ਪੈਰਾਂ ਤੇ ਪਾਣੀ ਪੈਣ ਦੇਣਾ। ਹੁਣ ਦੇ ਜੂ ਦਿੱਤੇ ਆ।
ਚੀਰ ਲਓ।
ਦੋ ਹੁਣ ਗੰਢੇ ਮੇਰੀਆਂ ਚ ਚੰਗਾ। ਹੁਣ ਇਹਦੇ ਨਾਲ ਕੋਈ ਤੜਕਾ ਲੱਗਣਾ, ਕੀ ਬਣਾਵਾਂ ਦਾ ਦੋ ਗੰਢੀਆਂ ਹੀ ਆ ਨਾਲ ਮੈਂ।
ਦੀਦੀ, ਇੱਕ ਅੱਧਾ ਬਾਹਰੋਂ ਪੁੱਟ ਲਿਆਓ, ਹੁਣ ਦੱਸ ਮੈਂ ਉਹਦੇ ਗਲ ਪੈ ਜਾਂ ਜਾ ਕੇ? ਤੁਹਾਨੂੰ ਮੈਂ ਕਹਿਣ ਦੀ।
ਜਾ, ਮੈਨੂੰ ਖੰਘ ਬੜੀ ਆਉਂਦੀ, ਚਾਹ ਦੇ ਘੁੱਟ, ਮੈਂ ਪੀਵਾਂ ਮਰਾਂ।
ਹਾਂ, ਐਵੇਂ ਨਾ ਲੜਨ ਬਹਿ ਜਾ ਕਿਤੇ, ਰਾਹ ਗਲੀ ਮਿਲ ਵੀ ਗਈ ਤੇ ਐਵੇਂ ਨਹੀਂ ਕਿਸੇ ਦਾ ਨਾਂ ਲਾਈਦਾ ਹੁੰਦਾ।
ਇਹ ਤਾਂ ਮੈਂ ਵੇਖੂੰ ਨਾ, ਤੂੰ ਮੈਨੂੰ ਬਾਹਲੀਆਂ ਮੱਤਾਂ ਨਾ ਦੇ, ਜਾ ਚਾਹ ਲਿਆ।
ਨਹੀਂ ਦੀਦੀ, ਗੰਢੇ ਮੈਂ ਦਿੱਤੇ ਉਹਨੂੰ, ਮੈਂ ਆਪੇ ਉਹਦੇ ਕੋਲ ਦੋ ਗੰਢੇ ਲੈ ਆਉਂਗੀ। ਤੁਸੀਂ ਲੜਨਾ ਨਹੀਂ ਬਸ, ਮੈਂ ਤੁਹਾਨੂੰ ਕਹਿ ਤਾ ਨਾ ਇੱਕ ਵਾਰੀ।
ਚੰਗਾ ਚੰਗਾ ਭੈਣ, ਜਾ ਜਾ ਜਾ, ਚਾਹ ਲੈ ਘੁੱਟ ਜੇ ਲਿਆ ਦੇਣੀ ਤੇ।
ਹਾਂ, ਲਿਆਉਣੀ ਲਿਆਉਣੀ।
ਦੱਸ, ਹੱਦ ਈ ਹੋਈ ਇਹਦੇ ਵਾਲੀ, ਹੈਂ। ਦੱਸ, ਪਹਿਲਾਂ ਤੇ ਗੰਢੇ ਹੈ ਨਹੀਂ, ਹੁਣ ਔਂਤਰਾ ਕਿਹੜਾ ਛਿੱਕੂ ਝਾੜ ਲਿਆ ਜਿਹਦੇ ਚੋਂ ਇੰਨੇ ਗੰਢੇ ਨਿਕਲ ਆਏ। ਬੇਵਕੂਫ ਬਣਾਈ ਫਿਰਦੀ ਇਹਨੂੰ, ਇਹ ਬਣੀ ਫਿਰਦੀ ਆ। ਇਹਨੂੰ ਤਾਂ ਮੈਂ ਫੜੂੰ ਰੰਗੇ ਹੱਥੀਂ, ਇਹਨੂੰ ਆ ਲੈਣ ਦੇ। ਗੰਢੇ ਤੇ ਇਹਨੇ ਚੋਰੀ ਕੀਤੇ ਆ, ਫੇਰ ਕੋਈ ਨਾ ਕੋਈ ਚੀਜ਼ ਲੈ ਕੇ ਤੇ ਲੈਣ ਤੇ ਇਹ ਆਊਗੀ। ਇਹਨੂੰ ਮੈਂ ਦੱਸੂ, ਵਿੱਚੇ ਇਹਨੂੰ ਘੁਮਾਊਂ ਆ ਸਾਡੇ ਵਾਲੀ ਜਿਹੜੀ ਬਹੁਤੀ ਚੰਗੀ ਬਣੀ ਫਿਰਦੀ। ਵੇਖੀਂ ਚੱਲ ਬਣਦਾ ਕੀ।
ਓ ਹਾਏ ਨੀ ਮੇਰੀ ਕਿਸਮਤ ਮਾੜੀ, ਲੈ ਲਾ ਗੰਢੇ ਲੈ ਆਈ, ਉੱਥੇ ਲਾਗੇ ਮਿਰਚਾਂ ਵੀ ਪਈਆਂ ਸੀ ਹਰੀਆਂ ਇੰਨੀਆਂ ਸਾਰੀਆਂ, ਇਹਨਾਂ ਕੀ ਕਰਨੀਆਂ ਸੀ? ਤੂੰ ਕਮਲੀਏ ਮਿਰਚਾਂ ਲੈ ਆ, ਨਾ ਤੇ ਲਾਲ ਹੀ ਹੈਗੀਆਂ, ਉਹ ਵੀ ਡੱਬੀ ਚੋਂ ਖਾਲੀ ਆ। ਹੁਣ ਦੱਸ ਜੇ ਮਿਰਚਾਂ ਨਾ ਪਾਈਆਂ ਤੇ ਤਾਂ ਵੀ ਸਬਜ਼ੀ ਨਹੀਂ ਕਿਸੇ ਕੰਮ ਦੀ ਬਣਨੀ। ਹੁਣ ਤੇ ਇਹਨੂੰ ਸ਼ੱਕ ਜਿਹਾ ਵੀ ਹੋ ਗਿਆ ਸੀ ਤੇ ਹੁਣ ਇਹ ਨਹੀਂ ਪਤਾ ਵੀ ਅੰਦਰ ਲੰਮੇ ਪੈਣ ਕਿ ਨਾ ਪੈਣ। ਐਂ ਕਰਦੀ ਆ, ਚਾਰ ਕੁ ਮਿਰਚਾਂ ਵੀ ਲੈ ਆਉਣੀ ਆ, ਜ਼ਿਆਦੀਆਂ ਨਾ ਲਿਆਊਂ, ਹੁਣ ਦੇ ਡੰਗ ਜੋਗੀਆਂ ਲੈ ਆਉਣੀ ਆ। ਹੁਣ ਤਾਂ ਮਜਬੂਰੀ ਨੂੰ ਜਾਣਾ ਪੈਣਾ ਵਾ ਤੇ ਇਹ ਚੋਰੀ ਥੋੜੀ ਹੁੰਦੀ ਕੋਈ, ਇਹਨੂੰ ਚੋਰੀ ਕੌਣ ਆਂਹਦਾ ਵਾ? ਇਹ ਤੇ ਲੋੜਵੰਦ ਚੀਜ਼ ਲੈਣ ਚੱਲੀ ਆ ਮੈਂ, ਚੋਰੀ ਨਹੀਂ ਕਰਨ ਚੱਲੀ। ਐਵੇਂ ਮਨਾ ਤੂੰ ਪੁੱਠਾ ਸਿੱਧਾ ਚ ਸੋਚੀ ਜਾਣਾ। ਇਹਨੂੰ ਤਾਂ ਕੀ ਪਤਾ ਲੱਗਣਾ, ਭੋਲੀ ਜਿਹੀ ਤੇ ਹੈਗੀ ਆ, ਇਹਨੂੰ ਨਹੀਂ ਪਤਾ ਲੱਗਣਾ ਇਹ ਗੰਢੇ ਸਾਡੇ ਤਾਂ ਵੇਂਹਦੀ ਬੜੇ ਧਿਆਨ ਨਾਲ ਸੀ। ਮੈਂ ਤਾਂ ਪਹਿਲਾਂ ਭੱਜ ਕੇ ਚਾਰ ਕੁ ਮਿਰਚਾਂ ਲੈ ਆਵਾਂ, ਇਹਦੇ ਚ ਹੀ ਪਾ ਲਿਆਉਂਦੀ ਆ, ਐਂ ਕਰਕੇ ਬਣਾਉਂਗੀ। ਹੈਗੀਆਂ ਤੇ ਨਹੀਂ ਸਾਹਮਣੇ, ਦੇਖਦੀਆਂ ਨਹੀਂ, ਕਰਦੀ ਵੀ ਵੇਖ ਹੀ ਲੈਂਦੀ।
ਆ ਕੋਈ ਬੰਦਾ ਜਿਹਾ ਜਿੱਦਾਂ ਕੋਈ ਲੰਘਿਆ ਵਾ, ਹੈਂ? ਕੋਈ ਲੰਘਿਆ ਜ਼ਰੂਰ ਇੱਧਰ ਦੀ। ਲਿਆ ਹਾਂ ਮੈਂ ਵੇਖਾਂ ਕੌਣ ਆ ਭਲਾ, ਹੈਂ? ਕੌਣ ਆ ਇੱਧਰ ਦੀ ਜਾਂਦੀ? ਵੇਖਾਂ ਕੌਣ? ਹਾਂ, ਹਾਏ ਨੀ, ਆ ਮਿਰਚਾਂ ਚੁੱਕਣ ਡਈ।
ਬੜੀਆਂ, ਇੰਨੀਆਂ ਕਿ ਬੜੀਆਂ, ਜਿੰਨੀਆਂ ਕੁ ਸਬਜ਼ੀ ਚ ਪਾਉਣੀਆਂ।
ਹਾਂ, ਹਾਏ ਨੀ, ਆ ਮਿਰਚਾਂ ਕਿੱਥੋਂ ਵੇਖ ਕੇ, ਕਿੱਥੋਂ ਚੁੱਕੀਆਂ ਈ?
ਮੈਂ ਕਿਹਾ ਮਿਰਚਾਂ ਕਦੋਂ, ਮੈਂ ਤੇ ਚੁੱਕੀਆਂ ਨਹੀਂ ਗੀਆਂ, ਮੈਂ ਤਾਂ ਸਬਜ਼ੀ ਚ ਪਾਉਣੀਆਂ।
ਕਿਹਨੂੰ ਪੁੱਛੀਆਂ, ਕਿਹਨੂੰ ਪੁੱਛੀਆਂ ਸੀ ਮਿਰਚਾਂ, ਦੱਸ ਪਹਿਲਾਂ।
ਮੈਂ ਤੇ ਨਾ ਤੁਹਾਨੂੰ ਆਵਾਜ਼ਾਂ ਮਾਰਦੀ ਰਹੀ। ਆ ਵੇਖ, ਜਿੰਨੀਆਂ ਕੁ ਸਬਜ਼ੀ ਚ ਪਾਉਣੀਆਂ, ਚਾਰ ਕੁ ਲਈਆਂ
ਨਹੀਂ ਤੇ ਮੇਰਾ ਫਰਜ਼ ਨਹੀਂ ਬਣਦਾ ਕਿਸੇ ਦੇ ਘਰੋਂ ਚੀਜ਼ ਜੇ ਜਾਈਏ, ਤੈਨੂੰ ਪੁੱਛਣ ਦਾ ਫਰਜ਼ ਨਹੀਂ ਬਣਦਾ ਹੈਗਾ?
ਹਾਏ, ਮੈਂ ਤੇ ਬੜੀਆਂ ਆਵਾਜ਼ਾਂ ਮਾਰੀਆਂ, ਮੈਂ ਉਹਨੂੰ ਵੀ ਮਾਰੀਆਂ, ਪ੍ਰੀਤ, ਪ੍ਰੀਤ, ਮੈਨੂੰ ਤਾਂ ਕੋਈ ਨਹੀਂ ਦਿਖਿਆ।
ਚਾਰ ਹਾਂ, ਨੀ ਝੂਠੀਏ, ਨੀ ਵਿਹੜੇ 'ਚ ਮੈਂ ਬੈਠੀ, ਤੈਨੂੰ ਮੈਂ ਨਹੀਂ ਦਿਸੀ ਗੀ? ਮੈਂ ਕਿਹਾ ਪਤਾ ਨਹੀਂ ਕਿਹੜਾ ਬੰਦਾ ਲਾਲ ਜਿਹੇ ਪਰਨੇ, ਕਾਲੇ ਜਿਹੇ ਪਰਨੇ ਵਾਲਾ ਲੰਘ ਗਿਆ। ਮੈਂ ਤਾਂ ਚੋਰੀ ਚੋਰੀ ਵੇਖਿਆ ਤੈਨੂੰ, ਹੈਂ, ਤੇ ਤੂੰ ਅੱਜ ਫੜੀ ਗਈ ਕਿ ਨਹੀਂ ਉੱਤੋਂ? ਉਹ ਸਾਡੇ ਵਾਲੀ ਸ਼ਦੈਣ, ਉਹ ਤਾਂ ਅੱਧੀ ਮੈਂਟਲ ਆ, ਉਹਨੂੰ ਰਹਿੰਦੀ ਨੇ ਸਾਰੀ ਪਾਗਲ ਕਰ ਦਿੱਤਾ ਤੂੰ।
ਹਾਏ, ਮੈਂ ਕਾਹਨੂੰ ਉਹਨੂੰ ਪਾਗਲ ਕਰਨਾ? ਮੈਂ ਤੇ ਉੱਥੋਂ ਇੱਕ ਚੀਜ਼ ਮੰਗ ਕੇ ਖੜੀ, ਮੈਂ ਵੇਖ ਲਈ, ਮੈਂ ਕਿਹਾ ਚੱਲ ਇੱਥੇ ਮਿਰਚਾਂ ਪਈਆਂ, ਮੈਂ ਤੁਹਾਨੂੰ ਆਵਾਜ਼ਾਂ ਮਾਰ
ਪਹਿਲਾਂ ਮੇਰੀ ਗੱਲ ਸੁਣ, ਤੇਰੇ ਘਰੇ ਚੀਜ਼ ਪਈ ਹੋਵੇ ਤੇ ਤੇਰੇ ਤੋਂ ਬਿਨਾਂ ਪੁੱਛੇ ਨਾਲ ਜਾਵਾਂ, ਫੇਰ ਦੱਸ, ਦੱਸ।
ਆਹੋ, ਕਹਿਣਾ ਤੇ ਚੱਲ ਇਹੀ ਹੁੰਦਾ ਵਾ।
ਸ਼ਰਮ ਆਉਣੀ ਚਾਹੀਦੀ, ਸ਼ਰਮ। ਗੰਢੇ ਵੀ ਤੂੰ ਚੋਰੀ ਕੀਤੇ ਆ ਨਾ, ਦੱਸ ਕੀਤੇ ਆ ਨਾ?
ਨਾ, ਨਾ, ਮੈਂ ਗੰਢੇ ਨਹੀਂ ਚੋਰੀ ਕੀਤੇ, ਗੰਢੇ ਤੇ ਮੈਂ ਪ੍ਰੀਤ ਕੋਲ ਪੁੱਛ ਕੇ ਲਗਾਈ ਸੀਗੀ।
ਆ ਜਾ ਨੀ ਚਾਤਰੇ, ਮੰਨ ਜਾ, ਮੈਂ ਤੈਨੂੰ ਕਹੀ ਜਾਂਦੀ, ਮੈਂ ਸਹੁੰ ਖਵਾਉਣੀ, ਮੰਨ ਜਾ, ਪੁੱਛਣ ਦਾ ਫਰਜ਼ ਤੇ ਬਣਦਾ ਕਿ ਨਹੀਂ ਬਣਦਾ?
ਮੈਂ ਤਾਂ ਆਵਾਜ਼ਾਂ ਮਾਰ ਮਾਰ
ਤੂੰ ਮੰਨ ਜਾ ਪੰਮੋ, ਮੈਂ ਤੈਨੂੰ ਕਹੀ ਨਹੀਂ, ਮੰਨ ਜਾ, ਗੰਢੇ ਚੋਰੀ ਕੀਤੇ।
ਮੈਂ ਤੇ ਬੜੀਆਂ
ਜੇ ਤੇ ਮੰਨ ਜਾਏਗੀ, ਮੈਂ ਕੁਛ ਨਹੀਂ ਕਹਿੰਦੀ। ਫੇਰ ਵੇਖ ਲੈ, ਚੱਲ ਕੋਈ ਨਹੀਂ, ਚੀਜ਼ ਤੇ ਉਧਾਰੀ ਸੁਧਾਰੀ ਲੈਣੀ ਬਣੀ ਆਈ, ਚੱਲ ਲੋੜ ਹੋਏਗੀ ਤੈਨੂੰ ਲੈ ਗਈ ਹੋਊਗੀ। ਜੇ ਤੂੰ ਨਾ ਮੰਨੀ ਤੇ ਫਿਰ ਆਪਣਾ ਹਿਸਾਬ ਲਾ ਲੈ।
ਮੈਂ ਏਦਾਂ ਹੀ
ਇੱਧਰ ਵੇਖ, ਮਿਰਚਾਂ ਚੋਰੀ ਕਰਦੀ ਮੈਂ ਉੱਤੋਂ ਫੜੀ।
ਨਾ ਪ੍ਰੀਤ ਆਵੇ।
ਆਹ ਮਿਰਚਾਂ ਹੁਣ ਕੱਢ ਕੇ ਮੈਂ ਉੱਥੇ ਰੱਖੀ ਗਈ।
ਵੇਖ ਲਾ।
ਦੀਦੀ, ਏਦਾਂ ਨਹੀਂ ਕਿਸੇ
ਮੈਂ ਤੇ ਚਾਰ ਹੀ ਮਿਰਚਾਂ ਖੜੀਆਂ, ਮੈਂ ਆਖਿਆ ਜਿੱਦਾਂ ਹੀ ਖੜੀ।
ਹੈ ਨੀ, ਤੇਰੇ ਪੈਰਾਂ ਦੀ ਕਿਹੜੀ ਮਿੱਟੀ ਇਹਨੇ ਚੁੱਕ ਲਈ ਆ? ਤੈਨੂੰ ਦੀਂਹਦਾ ਕੱਖ ਨਹੀਂ ਅੱਗੋਂ।
ਦੀਦੀ, ਲੋੜ ਹੋਊਗੀ ਮਿਰਚਾਂ ਦੀ, ਦੱਸ।
ਮੈਂ ਆਖਿਆ, ਵੇਖ, ਮੇਰੀ ਗੱਲ ਸੁਣੋ।
ਮੈਨੂੰ ਤਾਂ ਤੁਸੀਂ ਦੋਵਾਂ ਨੇ ਪਾਗਲ ਕਰਤਾ ਹੈ। ਜੇ ਉਹਨੂੰ ਲੋੜ ਆ ਤੇ ਮੈਨੂੰ ਪੁੱਛ ਨਹੀਂ ਸਕਦੀ?
ਤੇ ਚਾਰ ਮਿਰਚਾਂ ਦੀ ਕਿਹੜੀ ਗੱਲ ਹੈ?
ਮੇਰੀ ਗੱਲ ਤੇ ਸੁਣ ਪ੍ਰੀਤ, ਵੇਖ, ਚੋਰੀ ਤੇ ਮੈਂ ਤਾਂ ਕਰਦੀ ਹਾਂ, ਮੈਂ ਸੋਚਿਆ ਵੀ ਜਿੰਨੀਆਂ ਗਿਣ ਕੇ ਲਗਾਈ, ਮੈਂ ਜਿੰਨੀਆਂ ਖੜੀਆਂ ਓਨੀਆਂ ਮੈਂ ਜਦੋਂ ਆ ਜਾਣਗੀਆਂ, ਮੈਂ ਆਪੇ ਹੀ ਚੁੱਪ ਕਰਕੇ ਰੱਖ ਜਾਣੀਆਂ ਵੀ ਜਿੰਨੀਆਂ ਮੈਂ ਖੜੀਆਂ, ਮੈਂ ਓਨੀਆਂ ਹੀ ਖੜਨ ਲੱਗੀ ਜਿੰਨੀਆਂ ਮੈਂ ਸਬਜ਼ੀ 'ਚ ਪਾਉਣੀਆਂ। ਮੈਂ ਕਿਹੜੀਆਂ ਫਰਿੱਜ 'ਚ ਰੱਖਣ ਜੋਗੀਆਂ ਖੜਨ ਲੱਗੀ ਸੀ।
ਸਬਜ਼ੀ ਲੈਣ ਜਾਈਏ ਤੇ ਇੰਨੀਆਂ ਕੁ ਮਿਰਚਾਂ ਤਾਂ ਉਦਾਂ ਹੀ ਫ੍ਰਿਜ 'ਚ ਹੀ ਪਾ ਦਿੰਦੇ ਆ।
ਨਹੀਂ, ਨਹੀਂ, ਚੱਲ ਜਾ, ਮੇਰੇ ਤੋਂ ਤੂੰ ਨਾ ਗੁੱਤ ਪਟਾ ਲਈ ਆਪਣੀ। ਕੀ ਤੂੰ ਦੀਦੀ ਦੀਦੀ ਉਹਨੂੰ ਲਾਈ ਆ? ਨਾਲੇ ਤੂੰ ਚੋਰੀਆਂ ਕਰਦੀ ਆ, ਨਾਲੇ ਤੂੰ ਬੰਦ ਸਾਰੀ ਉਹਦੀ ਦੀਦੀ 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 ਲਾਈ ਆ। ਚੱਲ ਜਾ ਇੱਥੋਂ ਤੂੰ, ਚੱਲ ਜਾ, ਮੈਂ ਆਪੇ ਗੱਲ ਕਰੂੰਗੀ ਇਹਦੇ ਨਾਲ। ਚੱਲ।
ਲੈ ਮੈਂ ਫਿਰ ਮੈਂ ਜਾਣੀ
ਨਹੀਂ, ਨਹੀਂ, ਤੂੰ ਗੰਢੇ ਮੰਨ ਕੇ ਜਾ ਇੱਥੇ ਵੀ ਗੰਢੇ ਤੂੰ ਚੋਰੀ
ਵੇਖ ਲੈ, ਗੰਢੇ ਮੈਂ ਤੇਰੇ ਕੋਲ ਮੰਗ ਕੇ ਖੜੇ ਹੋਏ ਨੇ।
ਮੰਗ ਕੇ ਖੜੇ।
ਚੋਰੀ ਕੀਤੇ ਆ, ਜੇ ਇਹਨੇ ਮਿਰਚਾਂ ਅੱਜ ਕੀਤੀਆਂ ਚੋਰੀ, ਇਹਨੇ ਗੰਢੇ ਵੀ ਚੋਰੀ ਕੀਤੇ, ਇਹਨੂੰ ਕਹਿ ਮੰਨ ਜਾ।
ਮੇਰੀ ਗੱਲ ਸੁਣ।
ਤੂੰ ਪ੍ਰੀਤ ਚੱਲ, ਤੂੰ ਤੇਰੀ ਬਹੁਤੀ ਤੂੰ ਚੱਲ।
ਵੇਖ ਪਈ, ਨਾ ਮੈਨੂੰ ਕੋਈ ਚੀਜ਼ ਕਰਦੀ ਨੂੰ ਵੇਖ ਲੋਗੇ ਨਾ, ਫਿਰ ਤੇ ਤੁਸੀਂ ਕਹੋਗੇ ਹਮ ਚੋਰੀ ਕਰਦੀ। ਮੈਂ ਤਾਂ ਬੜੀਆਂ ਹੀ ਆਵਾਜ਼ਾਂ ਮਾਰੀਆਂ।
ਪ੍ਰੂਫ ਹੀ ਨਹੀਂ ਹੈਗਾ।
ਨੀ ਆਵਾਜ਼ਾਂ ਇਹਨੇ ਕਿੱਥੇ ਮਾਰੀਆਂ ਨੀ, ਮੈਨੂੰ ਤੂੰ ਵੀ ਨਾਲ ਪਾਗਲ ਬਣਾਈ ਜਾਂਦੀ ਏ। ਭਾਵੇਂ ਨਾ ਹੋਵੇ, ਮੈਨੂੰ ਯਕੀਨ ਆ ਵੀ ਗੰਢੇ ਇਹਨੇ ਚੁੱਕੇ। ਬਸ ਗੱਲ
ਮਿਰਚਾਂ ਦਾ ਤੇ ਨਾਲ ਨਾਲ ਗੰਢਿਆਂ ਦਾ ਵੀ ਲਾਈ ਜਾਂਦੇ।
ਮਿਰਚਾਂ ਚੱਲ ਜਾ ਆਪਣੇ
ਤੂੰ ਆਵਾਜ਼ ਇਹਨੇ ਐਵੇਂ ਕਿਵੇਂ ਚੱਲ ਜੇ, ਗੰਢੇ ਦੇ ਕੇ ਜਾਵੇ।
ਲੈ ਭੈਣੇ, ਮੇਰੇ ਤੇ ਨਾ ਸਬਜ਼ੀ ਨੂੰ ਕੁਵੇਲਾ ਹੁੰਦਾ, ਮੈਂ ਤੇ ਪ੍ਰੀਤ ਜਾਨੀ ਆ।
ਦੀਦੀ, ਜਾ ਲੈਣ
ਨਾ,
ਮੇਰੀ ਸਬਜ਼ੀ ਥੱਲੇ ਲੱਗ ਜੂਗੀ। ਮੈਂ ਤੇ ਸਬਜ਼ੀ ਥੱਲੇ ਲੱਗ ਜੂ, ਮੈਂ ਜਾਵਾਂ।
ਚੋਰਨੀ, ਵੇ ਚੋਰਾਂ ਦੇ ਕਿਤੇ ਪੈਰ ਹੁੰਦੇ ਆ? ਵੇ ਚੋਰਨੀ ਜਾਂਦੀ, ਐਦਾਂ ਜਾਂਦੇ ਚੋਰ। ਐਦਾਂ ਜਾਂਦੇ ਚੋਰ, ਐਦਾਂ। ਕਿਉਂ ਨਹੀਂ ਬੋਲੀਦਾ? ਮਿਰਚਾਂ ਚੁੱਕਣ ਆਈ, ਗੰਢੇ ਵੀ ਚੁੱਕ ਕੇ ਲੈ ਗਈ ਆ। ਕਿਉਂ ਨਹੀਂ ਤੇਰੀ ਅਕਲ ਤੇ ਪਰਦਾ ਤੇਰੀ ਤੇ ਪਿਆ? ਕਿਉਂ ਅਕਲ ਤੇਰੀ ਤੇ ਪਰਦਾ ਪਿਆ? ਤੂੰ ਕਿਉਂ ਉਹਨੂੰ ਇੰਨਾ ਚੰਗਾ ਸਮਝੀ ਜਾਂਦੀ ਏ?
ਚੱਲ ਦੀਦੀ, ਛੱਡ ਪਰੇ, ਮੈਂ ਚੱਲੀ।
ਲੈ, ਛੱਡ ਪਰੇ, ਛੱਡ ਪਰੇ। ਏਦਾਂ ਤਾਂ ਕੱਲ ਨੂੰ ਸਾਰਾ ਘਰ ਲੈ ਜੂਗੀ ਤੇ ਤੂੰ ਇੱਕੋ ਗੱਲ ਹੀ ਕਰ ਛੱਡੀ, ਛੱਡ ਪਰੇ, ਘਰ ਲੈ ਗਈ ਤੇ ਫਿਰ ਕਿੱਡੀ ਕੁ ਗੱਲ ਏ, ਹੋਰ ਬਣਾ ਲਾਂਗੇ।